ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਐਦਾਂ ਵਿਊ ਜਿਹਾ ਦੇਖ ਕੇ, ਲੋਕੇਸ਼ਨ ਜੀ ਦੇਖ ਕੇ ਤੁਸੀਂ ਕਹਿੰਦੇ ਹੋਵੋਗੇ ਵੀ ਘੈਂਟ ਗੱਲਬਾਤ ਆ, ਨਜ਼ਾਰੇ ਪੂਰੇ ਫੁੱਲ ਲਈ ਜਾਂਦੇ ਨੇ ਮੁੰਡੇ। ਹਵਾ ਚੱਲਦੀ ਆ ਠੰਡੀ ਤੇ ਥੱਲੇ ਪੱਲੀ ਵਿਛਾ ਕੇ ਪਾਰਕਿੰਗ ਦੇ ਵਿੱਚ ਪਏ ਆ। ਪਰ ਇਹ ਅਸਲੀਅਤ ਨਹੀਂ, ਇਹ ਸਿਰਫ ਦੇਖਣ ਦਾ ਵਿਊ ਹੈ। ਰਿਐਲਿਟੀ ਬਹੁਤ ਗੰਦੀ ਆ, ਦਿਖਾਉਣਾ ਤੁਹਾਨੂੰ। ਆਹ ਸੇ ਰਿਐਲਿਟੀ। ਹੈਪੀ।
ਹਾਂਜੀ।
ਕਿਵੇਂ ਆ?
Hi guys.
Hi guys.
ਉਹ ਖੜੀ ਆ ਸਕੂਟਰੀ।
ਕੈ ਦਿਨ ਹੋ ਗਏ?
ਹਾਂ, ਪੰਜ।
ਪੰਜ?
ਅੰਦਰ ਵੜਿਆਂ ਨੂੰ।
ਅੱਛਾ, ਟੋਟਲ 6, ਇੱਕ ਦਿਨ ਬਾਹਰ।
ਹਾਂ।
ਦੋ ਤਿੰਨ ਦਿਨ ਤਾਂ ਬਾਹਰ ਲਾਤੇ ਆਪਾਂ ਨੇ।
ਹੋਰ ਯਾਰ, ਕਿੱਥੇ ਯਾਰ, ਕੀ ਕਰੀਏ ਯਾਰ।
ਇਹ ਹੈ ਕਿਹੜੀ ਲੋਕੇਸ਼ਨ ਆ ਮਾੜਾ ਜਿਹਾ?
ਹੈਂ? ਇਹ ਕਤਰਵਾ।
ਕਤਰਵਾ। ਆਹ ਰਾਮੂ ਖੜਾ ਇੱਧਰ। ਰਾਮੂ, ਇਹ ਰਾਮੂ ਆ।
ਇਹ ਗੱਲ ਨਹੀਂ ਸੁਣਦੀ ਹੈਗਾ।
ਕਾ ਹੋਏਗਾ? ਕਾ ਹੋਏਗਾ ਵਾ?
ਹੋ ਗਿਆ।
ਸੋ ਰੋਟੀ ਪਾਣੀ ਬਣਾ ਲੈਂਦੇ ਨੇ। ਆਹ ਦੇ ਫੁੱਲਾਂ 'ਚ ਬਹਿ ਕੇ ਰੋਟੀਆਂ ਲਾਉਂਦਾ, ਕਿਆ ਬਾਤ ਆ ਓਏ, ਲੋਕੇਸ਼ਨ ਆ। ਐਂ ਲੈਂਦੇ ਆ ਬਾਈ ਟਰੱਕਾਂ ਵਾਲੇ ਨਜ਼ਾਰੇ। ਹੁਣ ਤਾਂ ਜੀ ਲੱਗਣੋਂ ਹਟ ਗਿਆ ਭਰਾਵੋ, ਕਰ ਦਿਓ ਖਾਲੀ। ਇੱਥੇ ਗੱਡੀਆਂ ਦੇ ਗੋਡਾਊਨ ਬਣਾ ਰੱਖੇ ਨੇ। ਆਹ ਖੜੀਆਂ ਮੋਟਰਾਂ। ਕਿਉਂ ਗਿਆਨੀ, ਬਣਾ ਲਏ ਪ੍ਰਸ਼ਾਦੇ? ਜੀ ਲੱਗ ਰਿਹਾ ਕਿ ਹਟ ਗਿਆ ਲੱਗਣੋਂ? ਜਿੰਨਾ ਚਿਰ ਤਾਂ ਕਹਿੰਦੇ ਮਾਲ ਆ, ਓਨਾ ਚਿਰ ਤਾਂ ਬਾ ਕਮਾਲ ਆ।
ਕਹਿੰਦਾ 50 ਰੁਪਏ ਘੱਟ ਦੇ ਦੇ, ਦੇ ਦੇ, ਕਿਹੜਾ ਪੈਗ ਲਾਉਣਾ।
ਹੈਂ?
ਹਨਾ, ਉੱਥੇ ਤੈਨੂੰ ਇੱਕ ਬੰਦਾ ਪੈਸੇ ਮੰਗ ਰਿਹਾ ਸੀ ਨਾ।
ਹਾਂ। ਲਓ ਵੀ ਮਿੱਤਰੋ, ਗੇੜਾ ਫੇੜਾ ਦੇ ਕੇ ਫੇਰ ਆ ਗਏ ਆਪਾਂ ਆਪਣੀ ਲੋਕੇਸ਼ਨ ਤੇ, ਉਹੀ ਦਰਖਤਾਂ ਦੇ ਥੱਲੇ ਪਾਰਕਿੰਗ ਦੇ ਵਿੱਚ। ਸੋ ਬਸ ਇੱਥੇ ਇੰਨਾ ਕੁ ਆ ਵੀ ਇਹ ਫੈਕਟਰੀ ਵਾਲੇ ਰੋਕ ਟੋਕ ਨਹੀਂ ਕਰਦੇ, ਕੋਈ ਕਿੱਥੇ ਖਾਣਾ ਬਣਾ ਰਿਹਾ, ਕੋਈ ਕੀ ਕਰ ਰਿਹਾ, ਹਨਾ, ਜਿਵੇਂ ਮਰਜ਼ੀ ਤੁਸੀਂ, ਕੋਈ ਪਾਣੀ ਪੂਣੀ ਦੀ ਸਹੂਲਤ ਹੈ, ਠੀਕ ਹੈ। ਬਸ ਇਸ ਕਰਕੇ ਡਰਾਈਵਰ ਥੋੜ੍ਹਾ ਜਿਹਾ ਟਿਕੇ ਰਹਿੰਦੇ ਨੇ, ਹਨਾ, ਵੀ ਚਲੋ ਖਾਣਾ ਪਾਣੀ ਆ ਪਹੁੰਚ ਗਏ ਕੱਲ੍ਹ ਉਹ।
ਲੱਗਦਾ ਜੇ ਤੈਨੂੰ ਘਰੇ ਪਹੁੰਚੇ ਹੈਂ?
ਸੋ ਠੀਕ ਆ ਬਾਈ, ਆਹ ਹਾਲਾਤ ਨੇ ਡਰਾਈਵਰਾਂ ਦੇ। ਤਾਂਹੀਓ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਦੇਖਣ ਨੂੰ ਵਿਊ ਬਹੁਤ ਸੋਹਣਾ ਲੱਗਦਾ, ਪਰ ਹਫ਼ਤਾ ਹਫ਼ਤਾ ਰੁਕ ਕੇ ਬਾਈ ਕੱਟਣਾ ਇੱਕ ਥਾਵੇਂ ਬਹੁਤ ਔਖਾ। ਠੀਕ ਆ ਜੀ, ਸੋ ਲਵ you driver ਮਹਿਕਮਾ ਜ਼ਿੰਦਾਬਾਦ। ਹੁਣ ਕਈ ਵਿੱਚ ਵੀਰ ਇਹ ਕਹਿਣਗੇ ਕਿ ਬਾਈ ਕੁਛ ਹੋਰ ਭਰ ਲਿਆ ਕਰੋ, ਜ਼ਰੂਰੀ ਗੱਡਾ ਖੜਾ ਹੈ ਭਰਨ ਬਿਨਾਂ। ਸੋ ਹੋਰ ਵੀ ਕੀ ਭਰੀਏ ਬਾਈ, ਰੇਟ ਹੈ ਨਹੀਂ, ਹਨਾ। ਇਹ ਚੀਜ਼ ਦਾ ਰੇਟ ਆ, ਚੱਲ ਐਂ ਵੀ ਜੇ 2-4 ਦਿਨ, ਪਰ ਜਦੋਂ ਹਫ਼ਤਾ ਹਫ਼ਤਾ ਲੱਗ ਜਾਂਦਾ ਫਿਰ ਥੋੜ੍ਹਾ ਜ਼ਿਆਦਾ ਹੋ ਜਾਂਦਾ। ਵੀ ਜੇ ਕੋਈ ਇੱਕ ਦੋ ਦਿਨਾਂ ਦੀ ਜਾਂ ਤੀਜੇ ਕੁ ਦਿਨ ਵੀ ਖਾਲੀ ਹੋਈ ਜਾਵੇ ਤਾਂ ਵੀ ਕੋਈ ਦਿੱਕਤ ਨਹੀਂ। ਲੜ ਲਓ ਓਏ ਓਏ, ਰਾਡ ਲਿਆ ਕੇ ਦੇਵਾਂ?
ਹੈਂ?
ਰਾਡ ਲਿਆ ਕੇ ਦੇਵਾਂ?
ਕਾਹਦੇ ਵਾਸਤੇ?
ਲੜ ਲਓ ਪਹਿਲਾਂ ਤੁਸੀਂ।
ਅੱਛਾ।
ਲੜ ਲਓ।
ਹੱਥ ਨਹੀਂ ਪਾਉਣਾ, ਮੁੰਜੇ ਦਾ ਪਾਉਣਾ ਧੋਤਾ ਉਹਦੇ ਮਸਾਂ ਗਾ।
ਹੱਥ ਪਾਉਣਾ ਤਾਂ ਕੋਈ ਪਹੁੰਚਦਾ ਹੁੰਦਾ।
ਇਹ ਤਾਂ ਉਹੀ ਨਹੀਂ ਕੱਪੜਾ ਧੋ ਕੇ ਰਾਜੀ।
ਕੱਪੜਾ ਧੋ ਕੇ ਰਾਜੀ ਤੂੰ।
ਕੱਪੜੇ ਤਾਂ PREET GHAINT ਨੇ ਧੋਤੇ ਸਾਰੇ।
ਤੂੰ ਨਾ ਕਰੀ ਜਾ।
ਹੈਂ,
ਆਵਾ ਧੋਣਾ ਕੀ ਨੇ ਦੂਜੇ ਨੂੰ ਨਹੀਂ।
ਇਹ ਗੱਲ ਇਹਦੀ ਸਹੀ ਆ ਓਏ। ਅੱਜ ਸਾਰੇ ਨੂੰ ਫੇਰ ਫੜਾ ਦਿੰਨੇ ਪੌਣੇ ਪੂਣੇ ਜਿਹੇ ਇਕੱਠੇ ਕਰਕੇ, ਦੁਬਾਰੇ ਧੋ ਲੈਂਦਾ ਰੀ। ਠੀਕ ਆ ਜੀ, ਸੋ ਲਵ you driver ਮਹਿਕਮਾ ਜ਼ਿੰਦਾਬਾਦ।